City police Samana ਵੱਲੋਂ ਇੱਕ ਕਥਿਤ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਖਿਲਾਫ ਮਾਮਲਾ ਦਰਜ ਸੀ। ਦੋ ਤਿੰਨ ਸਾਲ ਪਹਿਲਾਂ ਉਸ ਦੇ ਉਸਕੇ ਕੁਝ ਸਾਥੀਆਂ ਮਿਲ ਕੇ ਕਿਸੇ ਨੌਜਵਾਨ ਦੀ ਮਾਰਕੁੱਟ ਕੀਤੀ ਥੀ। ਉਸ ਆਰੋਪ ਦੇ ਵਿੱਚ ਉਹ ਅਦਾਲਤ ਵਿੱਚ ਪੇਸ਼ ਨਹੀਂ ਹੋ ਰਿਹਾ ਥਾ। ਅਦਾਲਤ ਵੱਲੋਂ ਉਸਕੇ ਵਾਰੰਟ ਜਾਰੀ ਕੀਤੇ ਗਏ ਥੇ। ਕਥਿਤ ਆਰੋਪੀ ਨੂੰ ਸਿਟੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪੁਲਿਸ ਅਧਿਕਾਰੀ ਸਿੰਦਰਪਾਲ ਸਿੰਘ ਬਾਠ ਵੱਲੋਂ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੱਤੀ ਗਈ ਅਤੇ ਉਹਨਾਂ ਨੇ ਕਿਹਾ ਕਿ ਇਸ ਨੂੰ ਅੱਜ ਸਮਾਣਾ ਅਦਾਲਤ 'ਚ ਪੇਸ਼ ਕਰ ਰਹੇ ਹਾਂ।
ਇਹ ਨਾ ਸਾਲ ਵੀਹ ਸੌ ਵੀਹ ਅਗਸਤ 'ਚ ਇਹਨਾਂ ਚ ਤਿੰਨ ਚਾਰ ਦੋਸ਼ੀਆਂ ਨੇ ਇੱਕ ਲੜਕੇ ਦੀ, ਸਿਮਰਤਪਾਲ ਦੀ ਕੁੱਟਮਾਰ ਕਰੀ ਸੀ ਤੇਜ ਕਲੋਨੀ ਸਮਾਣਾ ਵਿਖੇ, ਤੇ ਉਸ ਤੋਂ ਬਾਅਦ ਇਹ ਅ, ਕ੍ਰਿਸ਼ਨ ਜਿਹੜਾ ਸੀਗਾ ਦੋਸ਼ੀ, ਇਹ ਭਗੌੜਾ ਸੀ ਤੇ ਵਾਰੰਟ ਵੀ ਲਏ ਮਾਣਯੋਗ ਅਦਾਲਤ ਤੋਂ ਤੇ ਇਹਦੀ, ਹਾਂਜੀ, ਸਮਾਣਾ ਕੋਰਟ ਤੋਂ ਇਹ ਤਲਾਸ਼ ਕਰ ਰਹੇ ਸੀ ਤੇ ਕੱਲ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਦੌਰਾਨੇ ਤਫਤੀਸ਼।
ਸਮਾਣਾ ਕੋਰਟ। ਕਿੰਨੇ ਮੁਲਜ਼ਮ ਥੇ ਇਹਦੇ ਵਿੱਚ ਟੋਟਲ ਕਿਸ ਕੇਸ 'ਚ?
ਇਹਦੇ ਤਿੰਨ ਚਾਰ ਪੰਜ ਮੁਲਜ਼ਮ ਸੀਗੇ ਜੀ, ਬਾਕੀ ਗ੍ਰਿਫਤਾਰ ਹੋ ਗਏ ਨੇ।
ਹੂੰ ਇਹ ਬਾਕੀ ਸੀ?
ਹਾਂਜੀ, ਇਹਦੀ ਗ੍ਰਿਫਤਾਰੀ ਬਾਕੀ ਸੀ, ਇਹਨੂੰ ਕੱਲ ਗ੍ਰਿਫਤਾਰ ਕੀਤਾ।
ਇਹ ਅਦਾਲਤ ਦਾ ਪੀਓ ਸੀ? ਤੁਹਾਡਾ ਵਾਰੰਟ ਚੱਲ ਰਹੇ ਸੀ।
ਨਹੀਂ, ਅਜੇ ਵਾਰੰਟ ਲਏ ਨੇ, ਵਾਰੰਟ ਚੱਲ ਰਹੇ ਸੀ ਅਜੇ ਤਾਂ। ਹਾਂਜੀ ਹਾਂਜੀ, ਇਹਦੀ ਗ੍ਰਿਫਤਾਰੀ ਪਾਈ ਹੈ ਕੱਲ।
ਅੱਜ ਇਹਨੂੰ ਪੇਸ਼ ਕਰ ਰਹੇ ਹੋ ਅਦਾਲਤ?
ਹਾਂਜੀ, ਪੇਸ਼ ਕਰ ਰਹੇ ਹਾਂ ਜੀ ਕੋਰਟ 'ਚ।
ਰਿਮਾਂਡ ਵੀ ਮੰਗੋਗੇ ਕੋਈ?
ਹਾਂਜੀ ਹਾਂਜੀ।
ਲੜਾਈ ਦੇ ਬੰਦੇ।
ਪਹਿਲਾਂ ਇੱਕ ਦੋ ਲੜਾਈ ਦੇ ਦੇਖ ਰਹੇ ਹਾਂ ਅਜੇ ਅ, ਅਜੇ ਪਾਇਆ ਤਾਂ ਨਹੀਂ, ਦੇਖ ਰਹੇ ਹਾਂ, ਰਿਕਾਰਡ ਦੇਖ ਕੇ ਦੱਸਦਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.